ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਪਣੀ ਅੱਜ ਕੱਲ੍ਹ ਕੱਖਾਂ ਵਾਲੀ ਸਪਰੇਅ ਕਰੀ ਸੀ, ਅੱਜ ਲੱਗੇ ਹੁਣ ਸੁੰਡੀ ਵਾਲੀ ਸਪਰੇਅ ਕਰਨ ਆਹ ਮੱਕੀ ਤੇ। ਇਹ ਤੇ ਹਜੇ ਕਰੀ ਨਹੀਂ ਸੀ ਇੱਕ ਵੀ ਸਪਰੇਅ। ਪਾਣੀ ਤੁਸੀਂ ਮੋਟਰ ਚਲਾਈ ਨਹੀਂ ਆ ਕੇ? ਨਹੀਂ, ਲਾਈਟ ਕਦੋਂ ਭੱਜੀ ਹੈ? ਕਿੰਨੇ ਵਜੇ ਆਈ ਸੀ? ਸਾਝਰੇ ਆਈ ਹੋਈ? ਅੱਛਾ, ਆ ਕੇ ਚਲੀ ਗਈ। ਚੱਲ ਆ ਹਿੰਮਤ ਨਾਲ ਕਰਦੇ ਸਪਰੇ। ਸਪਰੇ ਕਰਕੇ ਇਹਨੂੰ ਛੋਟੂ ਨੂੰ ਵਿਹਲਾ ਕਰਕੇ ਇਹਨੂੰ ਛੱਡ ਪਾਣੀ ਲਾ ਇੱਥੇ ਸ਼ੁਰੂ ਕਰ ਦੂ। ਇਹ ਵੀ ਮੋਟਰ ਚਲਾ ਦਈਏ ਤੇ ਸਾਧ ਉਹ ਵੀ ਮੋਟਰ ਦਾ ਨੱਕਾ ਲਾਇਆ, ਮਤਲਬ ਜਿਹੜੀ ਆਪਣੀ ਨਾਲੇ ਵਾਲੀ ਆ। ਹਾਂ, ਪੂਰਾ ਵਧੀਆ ਭਰ ਜਵੇ ਤੇ ਫਿਰ ਸਪਰੇ ਕੱਖਾਂ ਵਾਲੀ ਵੀ ਹੋ ਜੂ ਨਾਲ, ਚੱਲ ਦੂਜੀ ਹੋ। ਇਹਦੇ ਖਾਦ ਹੈਗਾ? ਹਾਂ, ਕਰ ਲੈ ਯਾਰ। ਇੱਧਰ ਭਿੰਡੀ ਦੀ ਗਡਾਈ ਚੱਲਦੀ ਆ। ਭਿੰਡੀ ਵਾਲੇ ਖੇਤ 'ਚ ਨਾ ਮੋਥਾ ਬਹੁਤ ਹਰਾ ਹੋਇਆ। ਇਹ ਗੁੱਡ ਗੁੱਡ ਕੇ ਖਤਮ ਕਰਨਾ ਪੈਂਦਾ, ਕਿਉਂਕਿ ਜਦੋਂ ਫਿਰ ਇੱਕ ਵਾਰ ਭਿੰਡੀ ਟੁੱਟਣ ਲੱਗ ਗਈ, ਫਿਰ ਇਹਦਾ ਕੋਈ ਮਤਲਬ ਨਹੀਂ, ਫਿਰ ਇਹਨੇ ਆਪੇ ਖਤਮ ਹੋ ਜਾਣਾ। ਭਿੰਡੀ ਵਿੱਚ ਨਾ ਮੋਥਾ ਹੋ ਗਿਆ ਸੀਗਾ, ਕਿਉਂਕਿ ਜਦੋਂ ਇਹ ਟੁੱਟਣ ਲੱਗ ਗਈ ਫਿਰ ਮੋਥੇ ਨੇ ਆਪੇ ਖਤਮ ਹੋ ਜਾਣਾ ਜਦੋਂ ਲੇਬਰ ਉੱਤੇ ਤੁਰਦੀ ਆ ਨਾ। ਤੇ ਹੁਣ ਇਹਨੂੰ ਦੋ ਗਡਾਈਆਂ ਛੇਤੀ ਛੇਤੀ ਕਰਾਂਗੇ। ਆਹ ਦੇਖ ਲਓ, ਗਡਾਈ ਹੋ ਗਈ। ਅੱਜ 25-30 ਬੁੜੀਆਂ ਲਾਈਆਂ ਹੋਈਆਂ ਲਿਆ ਕੇ ਕਿ ਜਲਦੀ ਗੁੱਡਿਆ ਜਾਊ, ਕਿਉਂਕਿ ਖੇਤ ਸੁੱਕ ਵੀ ਬਹੁਤ ਜਲਦੀ ਜਾਂਦੇ ਆ ਨਾ ਪਾਣੀ ਤੋਂ ਬਿਨਾਂ, ਤੇ ਖੇਤ ਬਹੁਤ ਛੇਤੀ ਸੁੱਕ ਜਾਂਦੇ। ਹੁਣ ਕਈ ਹਨਾ ਵੀਰ ਕਹਿ ਦਿੰਦੇ ਆ ਵੀ ਹੁਣ ਦੇਖੋ ਫਸਲ ਆ, ਫਸਲ ਜਿੰਨੀ ਲੋੜ ਬੰਦੇ ਨੂੰ ਆ ਪਾਣੀ ਦੀ, ਉਨੀ ਲੋੜ ਹੀ ਫਸਲ ਨੂੰ ਆ, ਹਨਾ। ਪਾਣੀ ਤੋਂ ਬਿਨਾਂ ਕਿਵੇਂ ਹੋਣਗੀਆਂ ਫਸਲਾਂ ਦੱਸੋ? ਪਾਣੀ ਤਾਂ ਲਾਉਣਾ ਹੀ ਪੈਣਾ, ਚਾਹੇ ਪਾਣੀ ਮੁੱਕਦਾ ਵਾ, ਚਾਹੇ ਕੁਛ ਵੀ ਹੁੰਦਾ, ਪਰ ਪਾਣੀ ਲਾਏ ਤੋਂ ਬਿਨਾਂ ਸਰਨਾ ਨਹੀਂ ਹੈਗਾ ਫਸਲਾਂ ਨੂੰ। ਪਾਣੀ ਤਾਂ ਲਾਉਣਾ ਹੀ ਪੈਂਦਾ ਭਰਾਵੋ। ਇਹ ਮੱਕੀ ਨੂੰ ਆਪਾਂ ਇੱਕ ਪਾਣੀ ਲਾਇਆ ਹਜੇ, ਬਹੁਤ ਵਧੀਆ ਗਰੋਥ ਹੋਈ ਆ। ਇੱਕ ਪਾਣੀ ਲਾ ਕੇ ਛੱਡਤੀ ਸੀਗੀ ਤੇ ਹੁਣ ਜਾਣ ਕੇ ਨਹੀਂ ਸੀ ਪਾਣੀ ਲਾਇਆ, ਕਿਉਂਕਿ ਨਾ ਸੋਕਾ ਨਹੀਂ ਮੰਨ ਰਹੀ ਮੱਕੀ। ਤੇ ਪੂਰੀ ਵਧੀਆ ਹਰੀ ਖੜੀ ਆ ਦੇਖੋ। ਤੇ ਇੱਕ ਪਾਣੀ ਲਾ ਕੇ ਇਹ ਪਾਣੀ ਲਾਤਾ ਸੀ, ਊਂ ਗਿੱਲ ਸੀਗੀ ਪਰ ਪਾਣੀ ਲਾਤਾ ਸੀ, ਕਿਉਂਕਿ ਸੋਕੇ ਦੇ ਵਿੱਚ ਮੈਂ ਕਿਹਾ ਵੀ ਫਿਰ ਹਰੀ ਨਾ ਨਹੀਂ ਹੋਣੀ, ਤੇ ਤਾਂ ਕਰਕੇ ਪਾਣੀ ਲਾਤਾ ਸੀਗਾ। ਤੇ ਹੁਣ ਅੱਜ ਹੁਣ ਪਹਿਲੀ ਸਪਰੇਅ ਕਰਨ ਲੱਗਿਆ ਸੁੰਡੀ ਦੀ।
ਤੇ ਫਿਰ ਹੁਣ ਕੱਖਾਂ ਵਾਲੀ ਕਰਾਂਗੇ ਇਸ ਤੋਂ ਅੱਗੇ, ਇਸ ਤੋਂ ਅਗਲਾ ਸਟੈਪ ਕਰਾਂਗੇ ਕੱਖਾਂ ਵਾਲੀ ਸਪਰੇਅ ਦਾ। ਤੇ ਹਜੇ ਤਾਂ ਬਸ ਇਹੀ ਚੱਲਦੀ। ਤੇ ਦੇਖ ਲਓ, ਬਿੱਡਾਂ ਦੇ ਉੱਤੇ ਚੱਲਦਾ ਟਰੈਕਟਰ ਪੂਰਾ, ਕੋਈ ਮੱਕੀ ਦਾ ਸਿਆੜ ਤੱਕ ਨੂੰ ਕਿਸੇ ਨੂੰ ਕੋਈ ਉਹ ਨਹੀਂ, ਮਿੱਧਦਾ ਨਹੀਂ ਜਾਂ ਕੁਛ ਕਰਦਾ ਨਹੀਂ। ਬਹੁਤ ਫਰਕ ਦੇ ਨਾਲ ਚੱਲਦੇ ਆ ਦੋਨੇ ਟਾਇਰ ਤੇ ਕੋਈ ਪ੍ਰੋਬਲਮ ਨਹੀਂ ਹੈ। ਸੁੰਡੀ ਤੋਂ ਤਾਂ ਉਹੀ ਦਵਾਈ ਪਾਈ ਹੈ ਵੀਰੇ, ਜਿਹੜੀ ਤੁਸੀਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀਗਾ, ਪ੍ਰੋਫਿਨੋਸੈਪਰ ਦੇ ਨਾਲ ਦਾਓ ਦੀ ਟਰਾਈਕੋਂਟੀਨਲ, ਉਹਨਾਂ ਨਾਲ ਬਹੁਤ ਵਧੀਆ ਗਰੋਥ ਆਉਂਦੀ ਆ ਮੱਕੀ ਤੇ। ਬਹੁਤ ਵਧੀਆ ਚੀਜ਼ ਆ ਉਹ ਦਵਾਈ। ਜੇ ਤੁਸੀਂ ਵੀ ਪਾਉਣੀ ਆ ਤਾਂ ਪਾ ਸਕਦੇ ਹੋ ਵੀਰ ਆਪਣੇ, ਕਿਸੇ ਨੇ ਵੀ ਜੇ ਪਾਉਣੀ ਆ, ਹਨਾ। ਤੇ ਕਈ ਵੀਰ ਕਹਿ ਦਿੰਦੇ ਆ, ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ। ਵੀਰੇ ਦੇਖੋ, ਮੇਰਾ ਤਾਂ ਕੀ ਆ, ਹਨਾ। ਦੇਖੋ ਖੱਤਾ, ਦੇਖੋ ਕਿੰਨੇ ਗਿੱਲਾ ਕਰਤਾ ਐਨ ਪੂਰਾ। ਆਹ ਨਜ਼ਾਰਾ ਵਾ ਇਹਦਾ ਕੱਖਾਂ ਵਾਲੀ ਸਪਰੇਅ ਦਾ ਵੀ, ਸੁੰਡੀ ਦਾ ਵੀ। ਆ ਦੇਖੋ, ਵਿੱਚ ਪੋਰ ਦੇ ਪੂਰੀ ਦਵਾਈ ਉੱਤੋਂ ਪੈਣੀ ਆ ਗੋਹ ਦੇ ਵਿੱਚ, ਹਨਾ। ਕਿਵੇਂ ਕੋਈ ਸੁੰਡੀ ਰਹਿ ਜੂ? ਆ ਮੱਕੀ ਨੂੰ ਕੋਈ ਸੁੰਡੀ ਨਹੀਂ ਹੈਗੀ ਤੇ ਪਰ ਕਰਤੀ ਆਪਾਂ ਸਪਰੇਅ। ਇੱਕ ਨਾ ਸਾਰੇ ਵੀਰ ਇਸ ਗੱਲ ਦੀ ਗੌਰ ਰੱਖਿਆ ਕਰੋ ਕਿ ਜਿਵੇਂ ਹੁਣ ਜਿੱਦਣ ਆਪਾਂ ਸਪਰੇਅ ਕਰਦੇ ਆ, ਉਹ ਸਪਰੇਅ ਨੂੰ ਵੀਰੇ ਲਿਖ ਲਿਆ ਕਰੋ ਕਾਪੀ ਤੇ ਕਿ ਆਪਾਂ ਅੱਜ ਸਪਰੇਅ ਕਰਤੀ ਦਵਾਈ ਦੇ ਮੁਤਾਬਕ। ਜਿਵੇਂ ਸਮਝ ਲਓ ਆਪਾਂ ਨੂੰ ਦੁਕਾਨਦਾਰ ਨੇ ਕਹਿਤਾ ਵੀ ਇਹ 15 ਦਿਨ ਕੱਢਦੀ ਆ, ਤੁਸੀਂ 13ਵੇਂ ਦਿਨ ਤੋਂ ਜਾਂ 14ਵੇਂ ਦਿਨ ਤੇ ਦੁਬਾਰਾ ਸਪਰੇਅ ਕਰ ਦਿਓ ਉਹਦੇ ਤੇ, ਹਨਾ। ਚਾਹੇ ਸਸਤੀ ਕਰ ਦਿਓ ਜਾਂ ਜਿਹੜੀ ਮਰਜ਼ੀ ਕਰ ਦਿਓ, ਪਰ ਜੇ ਨਾ ਆਪਾਂ ਸਪਰੇਅ ਟਾਈਮਲੀ ਕਰੀ ਚੱਲਾਂਗੇ ਤਾਂ ਮੈਂ ਨਹੀਂ ਕਹਿੰਦਾ ਫਿਰ ਸੁੰਡੀ ਆਊਗੀ। ਜੇ ਆਪਾਂ ਟਾਈਮਲੀ ਨਹੀਂ ਕਰਦੇ, ਫਿਰ ਵੀਰੇ ਸੁੰਡੀ ਆ ਜਾਂਦੀ ਆ, ਫਿਰ ਉਹਨੂੰ ਕੋਈ ਰੋਕਣ ਵਾਲਾ ਨਹੀਂ ਹੁੰਦਾ ਤੇ ਫਿਰ ਸੁੰਡੀ ਜ਼ਿਆਦਾ ਪੈ ਜਾਂਦੀ ਆ ਤੇ ਫਿਰ ਕੰਮ ਔਖਾ ਹੋ ਜਾਂਦਾ। ਉਹਦੇ ਨਾਲੋਂ ਚੰਗਾ ਕਿ ਆਪਾਂ ਪਹਿਲਾਂ ਹੀ ਸਪਰੇਹਾਂ ਨੂੰ ਆਪਦੀ ਨੂੰ ਪੂਰੀਆਂ ਪ੍ਰੋਪਰ ਕਰਕੇ ਰੱਖੀਏ। ਇਸ ਚੀਜ਼ਾਂ ਦਾ ਪੂਰਾ ਧਿਆਨ ਰੱਖਿਆ ਕਰੋ ਤੇ ਫਿਰ ਨਹੀਂ ਸੁੰਡੀ ਲੱਗਦੀ। ਤੇ ਅੱਗੇ ਮੈਂ ਵੀ ਇਹੋ ਜਿਹਾ ਕੁਝ ਕਰ ਲੈਂਦਾ ਸੀ ਵੀ ਚਲੋ ਜਦੋਂ ਪਈ ਉਦੋਂ ਹੀ ਕਰਾਂਗੇ, ਜਦੋਂ ਪੱਤਿਆਂ 'ਚ ਗਲੀਆਂ ਹੋ ਗਈਆਂ ਉਦੋਂ ਹੀ ਕਰਾਂਗੇ, ਪਰ ਆਪਾਂ ਝੋਨੇ ਤੋਂ ਸਿੱਖਿਆ ਹੋਇਆ ਕਿ ਯਾਰ ਪਹਿਲਾਂ ਹੀ ਆਪਦਾ ਕਰਕੇ ਰੱਖੋ ਤਾਂ ਫਸਲ ਆਪਣੇ ਆਪ ਸਹੀ ਰਹਿੰਦੀ ਹੈ ਫਿਰ। ਤੇ ਬਸ ਇਸ ਚੀਜ਼ਾਂ ਦਾ ਗੌਰ ਵੀਰੇ ਤੁਸੀਂ ਵੀ ਰੱਖੋ। ਤੇ ਮੈਂ ਤਾਂ ਵੀਰੇ ਮੇਰਾ ਦੇਖੋ, ਮੇਰਾ ਕੀ ਜਾਂਦਾ ਵੀਰੇ, ਜਿਵੇਂ ਹੁਣ ਕੰਮ ਚੱਲਦਾ, ਕੰਮ ਚੱਲਦੇ 'ਚ ਵੀਡੀਓ ਬਣਾ ਲਈ, ਹਨਾ। ਕਈ ਵੀਰਾਂ ਨੂੰ ਨਹੀਂ ਪਤਾ, ਕਈਆਂ ਨੇ ਪਹਿਲੀ ਵਾਰ ਲਾਈ ਆ, ਮੇਰਾ ਕੀ ਜਾਂਦਾ, ਇੱਕ ਵਾਰ ਵੀਡੀਓ ਬਣਾ ਕੇ ਮੈਂ ਦੱਸ ਦੇਣਾ, ਹਨਾ। ਤੇ ਉਹ 'ਚ ਕੀ ਜਾਂਦਾ ਮੇਰਾ, ਕੁਛ ਨਹੀਂ ਜਾਂਦਾ ਵੀਰੇ। ਮੈਨੂੰ ਕੋਈ ਔਖਾ ਨਹੀਂ ਲੱਗਦਾ ਇਹ ਦੱਸਣਾ ਕਰਨਾ, ਮੈਨੂੰ ਤਾਂ ਵਧੀਆ ਲੱਗਦਾ ਸਮਾਂ ਤੇ ਵੀਰਾਂ ਦਾ ਪਿਆਰ ਮਿਲਦਾ, ਬਸ ਠੀਕ ਆ ਇਹ। ਬਸ ਜੇ ਆਪਾਂ ਇਹ ਚੀਜ਼ਾਂ ਤੇ ਆਪਾਂ ਸਪਰੇਅ ਕਰਨ ਦਾ ਪੂਰਾ ਟਾਈਮ ਨੂੰ ਮਿੱਥ ਲਈਏ ਨਾ ਕਿ ਹਾਂ ਆਪਾਂ ਪੈਣ ਤੋਂ ਪਹਿਲਾਂ ਹੀ ਸਪਰੇਹਾਂ ਕਰਨੀਆਂ ਸ਼ੁਰੂ ਕਰ ਲਈਏ ਕਿ ਹਾਂ ਜਿੰਨਾ ਟਾਈਮ ਪੀਰੀਅਡ ਉਹ ਦਵਾਈ ਦਾ ਹੈਗਾ, ਬਸ ਉਹ ਤੋਂ ਇੱਕ ਅੱਧਾ ਦਿਨ ਪਹਿਲਾਂ ਹੀ ਕਰ ਦਿਓ, ਬਾਹਲੀ ਲੇਟ ਨਾ ਹੀ ਕਰੋ ਤਾਂ ਚੰਗੀ ਗੱਲ ਆ ਬਸ। ਤਾਂ ਉਹਦਾ ਆਪਣਾ ਰਿਜ਼ਲਟ ਆਪਾਂ ਨੂੰ ਉਨੇ ਵਧੀਆ ਮਿਲ ਜਿਆ ਕਰਨਗੇ। ਆਹ ਲਾਤੇ ਆਪਾਂ ਕੱਦੂ ਆਹ ਲੰਮੀਆਂ ਖਾਲੀਆਂ 1, 2, 3, 4, 5, 6, 6.5 ਖਾਲੀਆਂ ਬੀਜਤੀਆਂ ਕੱਦੂ ਦੀਆਂ ਤੇ ਦੋ ਖਾਲੀਆਂ ਲਾਤਾ ਪੇਠਾ। ਤੇ ਇਹ ਆਪਾਂ ਚਲੋ ਵਿਕਣ ਦੇ ਲਈ ਨਹੀਂ ਬਾਹਲਾ ਵੇਚਿਆ ਵੀ ਵੇਚਣਾ ਹੀ ਆ ਕਿ ਚਲੋ ਘਰ ਦਾ ਸਰ ਜਾਂਦਾ, ਲੇਬਰ ਦਾ ਸਰ ਜਿਆ ਕਰੂਗਾ, ਹਨਾ। ਤੇ ਤਾਂ ਕਰਕੇ ਬੀਜਤਾ। ਤੇ ਬਾਕੀ ਵਾੜੀ ਆਪਣੀ ਪਿੰਡ ਆ ਤੇ ਇੱਥੇ ਇੰਨਾ ਕੁ ਇਹਨੂੰ ਕਰਤਾ ਵਾ, ਕਿਉਂਕਿ ਚਲੋ ਸਬਜ਼ੀ ਦੀ ਤਾਂ ਲੋੜ ਆ, ਘਰ ਦੀ ਸਬਜ਼ੀ ਵਰਗੀ ਰੀਸ ਨਹੀਂ ਹੈਗੀ। ਘਰ ਦੀ ਸਬਜ਼ੀ ਮੌਜ ਆ ਘਰ ਦੀ ਸਬਜ਼ੀ ਦੀ, ਹਨਾ। ਤੇ ਤਾਂ ਕਰਕੇ ਉਹਨੂੰ ਕਰਿਆ। ਤੇ ਉਹਦੇ ਚੱਕਰ ਦੇ ਵਿੱਚ ਹੈਗਾ ਕਿ ਸਬਜ਼ੀ ਇੰਨੀ ਤਾਂ ਲੱਗੀ ਹੋਵੇ ਘਰ ਦੀ, ਤਾਂ ਸਾਰੇ ਵੀਰਾਂ ਨੂੰ ਹੀ ਇਹ ਲਾਉਣੀ ਚਾਹੀਦੀ ਆ ਜਿਹੜੇ ਵੀ ਆਪਾਂ ਖੇਤੀ ਕਰਦੇ ਹਾਂ, ਹਨਾ। ਕਿ ਹੁਣ ਦੇਖ ਲਓ, ਆਪਾਂ ਲਸਣ ਵੀ ਬੀਜਿਆ ਹੋਇਆ, 6 ਮਹੀਨੇ, ਸਾਲ ਲੰਘ ਜਾਂਦਾ ਲਸਣ ਨਾਲ, ਹਨਾ। ਗੱਠੇ ਵੀ ਲਾ ਲਈਦੇ ਆ, ਚਲੋ ਗੱਠਿਆਂ ਨਾਲ ਇੰਨਾ ਟਾਈਮ ਤਾਂ ਨਹੀਂ ਲੰਘਦਾ, ਪਰ ਫੇਰ ਵੀ ਕਾਫੀ ਟਾਈਮ ਲੰਘ ਜਾਣਾ, ਹਨਾ, ਗੱਠਿਆਂ ਨਾਲ। ਆਲੂ ਘਰ ਦੇ ਆ, ਹੁਣ ਮਟਰ ਲੱਗੇ ਹੋਏ ਸੀਗੇ ਬਾੜੀ ਦੇ ਵਿੱਚ, ਮਟਰ ਘਰ ਦੇ ਹੈਗੇ ਆ, ਹੋਰ ਸਬਜ਼ੀਆਂ, ਹਨਾ, ਕਾਫੀ ਕੁਛ ਬੀਜੀ ਰੱਖਿਆ। ਗੋਭੀ ਸਾਰੀ ਸਿਆਲ ਰਹੀ ਆ ਤੇ ਅਕਤੂਬਰ ਤੋਂ ਗੋਭੀ, ਅਕਤੂਬਰ ਨਵੰਬਰ ਤੋਂ, ਅਕਤੂਬਰ ਤੋਂ ਚੱਲਦੀ ਆਉਂਦੀ ਆ ਗੋਭੀ ਦੇਖ ਲਓ, ਹਨਾ। ਤੇ ਹੁਣ ਘਰੇ ਹੋਰ ਵੀ ਬਾੜੀ ਬੇਲਾਂ ਬੂਲਾਂ ਲਾਈਆਂ ਹੋਈਆਂ ਨੇ। ਤੇ ਵੀ ਇੱਦਾਂ ਘਰ ਦੀ ਸਬਜ਼ੀ ਦੇ ਨਾਲ ਰੀਸ ਨਹੀਂ ਹੈਗੀ ਘਰ ਦੀ ਸਬਜ਼ੀ ਵਰਗੀ, ਤੇ ਬਿਨਾਂ ਸਪਰੇਹਾਂ ਤੋਂ ਆ। ਜਿਹੜੀ ਬਾੜੀ ਉੱਥੇ ਪਿੰਡ ਆ, ਉਹ ਤਾਂ ਸਪਰੇਅ ਸਪਰੂ ਕਰਦੇ ਹੀ ਨਹੀਂ ਹੈਗੇ ਕੋਈ ਵੀ। ਤੇ ਜੇ ਕਦੇ ਕਰਨੀ ਪੈ ਗਈ ਤਾਂ ਸਿਆਲਾਂ ਵਾਲੀਆਂ ਸਬਜ਼ੀਆਂ ਨੂੰ ਤਾਂ ਘੱਟ ਹੀ ਲੋੜ ਪੈਂਦੀ ਆ, ਹੁਣ ਵਾਲੀਆਂ ਨੂੰ ਹੀ ਬਚਾਉਣਾ ਪੈਂਦਾ। ਜਿਵੇਂ ਹੁਣ ਆਹ ਵਾ, ਇਹਨੂੰ ਨਿਕਲਣ ਸਾਰ ਬਚਾਉਣਾ ਪੈਣਾ, ਨਹੀਂ ਇਹਨੂੰ ਉਹ ਲਾਲ ਜਿਹਾ ਭੂੰਡ ਜਿਹਾ ਖਾ ਜਾਂਦਾ ਵਾ, ਹਨਾ। ਤੇ ਇੱਦਾਂ ਕਰਕੇ ਸਾਰੇ ਵੀਰ ਆਪਣੇ ਆਪਣੇ ਘਰੇ ਸਬਜ਼ੀਆਂ ਲਾਉਣੀਆਂ ਜ਼ਰੂਰੀ ਆ ਤੇ ਲਾਇਆ ਕਰੋ। ਅਸੀਂ ਤਾਂ ਲਾਉਣੀ ਲਾਉਂਦੇ ਆ ਵੀਰੇ ਹਰੇਕ। ਹੁਣ ਇੱਥੇ ਲਾਉਣੀ ਆ, ਇੱਕ ਪਿੰਡ ਛੋਟਾ ਜਿਹਾ ਬਾਗਲਾ ਵਾ, ਇੱਕ ਹੋਰ ਬਾਗਲਾ, ਉੱਥੇ ਵੀ ਆਪਾਂ ਲਾਉਣੀ ਆ ਹੁਣ ਸਬਜ਼ੀ। ਉਹ ਵਾਹ ਕੇ ਅੱਜ ਰੌਣੀ ਕਰਤਾ, ਉੱਥੇ ਬਾਕੀ ਸਮਾਨ ਲਾਵਾਂਗੇ, ਜਿਵੇਂ ਖੀਰੇ, ਤਰਾਂ, ਹੋਰ ਲਟਰਮ ਪਟਰਮ ਛੋਟਾ ਮੋਟਾ, ਤੇ ਸਾਰਾ ਸਮਾਨ ਉੱਥੇ ਲਾਵਾਂਗੇ। ਆਹ ਪਾਸੇ 'ਚ ਬੀਜਤੀ ਆਪਾਂ ਟਿੰਡੋ, ਇੱਧਰ ਆਹ ਇੰਨੀ ਕੁ ਜਗ੍ਹਾ ਟਿੰਡੋ ਦੀ ਲਾਤੀ। ਤੇ ਚਲੋ ਇਹ ਵੀ ਵਧੀਆ ਹੋ ਜੂ, ਟਿੰਡੋ ਦੀ ਸਬਜ਼ੀ ਬੜੀ ਸਵਾਦ ਬਣਦੀ ਆ, ਭਰਵੀਂ ਲਾਈ ਹੋਵੇ ਜਾਂ ਜਿੱਦਾਂ ਮਰਜ਼ੀ, ਹਨਾ, ਬਹੁਤ ਵਧੀਆ ਵਾ। ਇਹ 'ਚ ਆਪਾਂ ਟਿੰਡੋ ਲਾਤੀ ਤੇ ਬਾਕੀ ਬਾੜੀ ਹੁਣ ਪਿੰਡ ਲਾਵਾਂਗੇ। ਹੁਣ ਆਪਣੇ ਕੋਲ ਛੋਟਾ ਰੋਟਾਵੇਟਰ ਜਿਹਾ ਹੈਗਾ, ਉਹਦੇ ਨਾਲ ਵਿੱਚੋਂ ਵਿੱਚੋਂ ਵਾਹ ਦਿਆ ਕਰਾਂਗੇ। 4 ਫੁੱਟਾ ਹੀ ਆ ਉਹ, ਉਹ ਬਹੁਤ ਵਧੀਆ ਕੰਮ ਦਊਗਾ ਇੱਥੇ ਵਾਹੁਣ ਦੇ ਰੋਟਾਵੇਟਰ।
ਆਹ ਦੇਖ ਲਓ ਵੀਰੇ, ਆਪਾਂ ਨਾ ਪੁਖਰਾਜ ਆਲੂ ਪੱਟਿਆ ਸੀਗਾ ਸਿਆਲਾਂ ਦੇ ਵਿੱਚ, ਜਦੋਂ ਕੱਚਾ ਆਲੂ ਜਿਹੜਾ ਕਹਿ ਦਿੰਦੇ ਸੀ ਨਾ, ਉਹਨੂੰ ਪੱਟਿਆ ਸੀਗਾ। ਆਹ ਉਹਦੀ ਉਦੋਂ ਦੀ ਗੋਲੀ ਭਰ ਕੇ ਰੱਖ ਲਈ ਸੀਗੀ ਵੀ ਯਾਨੀ ਕਿ ਰਾਸ਼ਨ ਸੇਲ ਕਰਿਆ ਸੀਗਾ, ਉਦੋਂ ਦੀ ਆਹ ਗੋਲੀ ਭਰ ਕੇ ਰੱਖੀ ਹੋਈ ਆ। ਤੇ ਆਹ ਦੇਖ ਲਓ ਵੀ ਕੋਈ ਵੀ ਦਾਣਾ ਖਰਾਬੀ ਨਿਕਲਦਾ। ਇਹ 'ਚ ਹਰਾ ਕਾਟ ਇਹਦੇ ਵਿੱਚ ਹੀ ਪਾਇਆ। ਇਹ ਦੇਖ ਲਓ ਵੀ ਠੰਡ ਦਾ ਪੱਟੇ ਆਲੂ ਨੂੰ ਕੁਛ ਨਹੀਂ ਹੁੰਦਾ, ਕੋਈ ਵੀ ਪ੍ਰੋਬਲਮ ਨਹੀਂ, ਇੱਕ ਵੀ ਆਲੂ ਇਹਦੇ ਵਿੱਚੋਂ ਗਲਿਆ ਹੋਇਆ ਨਹੀਂ ਨਿਕਲਿਆ। ਇਹ ਪੱਟਿਆ ਜਨਵਰੀ ਮਹੀਨੇ ਦਾ। ਦੇਖ ਲਓ, ਰੰਗ ਵੀ ਉਵੇਂ ਪਿਆ, ਸਾਰਾ ਕੁਛ ਉਵੇਂ ਪਿਆ। ਸਮਾਰ ਕੇ ਕੱਢਿਓ, ਜੇ ਕੋਈ ਗਲਿਆ ਗੁਲਿਆ ਆਇਆ ਕੱਢ ਦਿਓ, ਜੇ ਕੋਈ ਇੱਕ ਅੱਧਾ ਆਇਆ। ਤੇ ਦੇਖ ਲਓ ਵੀਰੇ ਵੀ ਇਹ ਯਾਨੀ ਕਿ ਜਨਵਰੀ ਦੇ ਮਹੀਨੇ ਦੇ ਵਿੱਚ ਦਾ ਪੱਟਿਆ ਹੋਇਆ ਆਲੂ ਆ, ਵੀ ਹਜੇ ਤੱਕ ਵੀ ਐਨ ਪੂਰਾ ਉਵੇਂ ਫਰੈਸ਼ ਦਾ ਫਰੈਸ਼ ਪਿਆ ਆਲੂ। ਇਹ ਬਸ ਇੱਕ ਇਹੀ ਆ ਕਿ ਟਾਈਮ ਦਾ ਪੱਟਿਆ ਹੋਇਆ ਸਾਂਭ ਕੇ ਅੰਦਰ ਰੱਖਤਾ ਸੀਗਾ ਬਸ, ਹੋਰ ਇਹਨੂੰ ਕੋਈ ਪ੍ਰੋਬਲਮ ਹੀ ਨਹੀਂ ਸੀ। ਤੇ ਕਿਉਂਕਿ ਇਹ ਆਪਾਂ ਰਾਸ਼ਨ ਇਹਦਾ ਸੇਲ ਕਰਤਾ ਸੀਗਾ, ਇਹਦੀ ਗੋਲੀ ਗੁਲੀ ਜਿੰਨੀ ਸੀਗੀ ਓਨੇ ਇਹਨੂੰ ਰੱਖ ਲਿਆ ਸੀ, ਹਨਾ। ਇਹਦੇ ਗੋਲੀ ਰੱਖ ਲਈ ਸੀ, ਹਰਾ ਕੱਢ ਕੇ ਰੱਖ ਲਿਆ ਸੀ, ਬੀ ਸਾਈਜ਼ ਵੀ ਕੱਢਤਾ ਸੀਗਾ ਵੀ ਚਲੋ ਕੋਈ ਨਹੀਂ, ਸੀਡ ਤਾਂ ਕੰਮ ਦਊਗਾ ਇਹਦਾ। ਸਾਰਾ ਉਵੇਂ ਦਾ ਉਵੇਂ ਪਿਆ, ਪੂਰਾ ਵਧੀਆ। ਦੇਖ ਲਓ ਵੀ ਕੋਈ ਵੀ ਦਿੱਕਤ ਨਹੀਂ ਹੈਗੀ, ਹਨਾ, ਕਿ ਆਪਾਂ ਕਹਿ ਦਿੰਦੇ ਆ, ਬਸ ਇੱਕ ਆਪਾਂ ਰੱਖਣ ਦੇ ਮਾਰੇ ਕਰ ਦਿੰਦੇ ਆ ਵੀ ਰਹਿਣ ਦੀਏ ਜਾਂ ਐਂ ਕਰ ਦਈਏ। ਕੋਈ ਵੀ ਪ੍ਰੋਬਲਮ ਨਹੀਂ ਆਈ ਦੇਖ ਲਓ ਆਲੂ ਨੂੰ। ਘੱਟੋ ਘੱਟ ਇਹ 200-250 ਬੈਗ ਆ, 200-250 ਬੈਗ ਦੇਖ ਲਓ ਕਿੰਨੇ ਕਿੱਲੇ ਬੀਜ ਜਾਣੇ ਇਹਦੇ ਨਾਲ ਪੁਖਰਾਜ ਦੇ, ਹਨਾ। ਕਿ ਇਦਾਂ ਹੀ ਆ ਕਿ ਜੇ ਬੀਜ ਸਾਂਭਣਾ ਤਾਂ ਫਿਰ ਸਾਂਭਣਾ ਪੈਂਦਾ ਹੀ ਆ। ਗੱਟੂ ਕੋਈ ਵੀ ਪੁਰਾਣਾ ਗੱਟੂ ਨਾ, ਫਟਿਆ ਹੋਇਆ ਗੱਟੂ ਨਾ ਲਾਈਂ ਉੱਤੋਂ, ਇੰਨੀ ਗੱਲ ਮੈਂ ਦੱਸਤੀ ਤੈਨੂੰ। ਸਾਫ਼ ਸਾਫ਼ ਗੱਟੂ ਲਾਈਂ। ਕੋਈ ਮਿੱਟੀ ਰੋੜੀ ਆ ਜਾਂ ਕੋਈ ਗਲਿਆ ਗੁਲਿਆ, ਇੱਕ ਮਾੜਾ ਜਿਹਾ ਵੀ ਕੋਈ ਗਲਿਆ ਆਲੂ ਆ, ਉਹ ਕੱਢ ਦਿਓ ਟੱਕ ਟੁੱਕ ਵਾਲਾ ਵੀ। ਉਧਰ ਤਾਂ ਬਹੁਤ ਥੋੜਾ ਹੀ ਜਾਣਾ ਵਾ, ਉਹਨੂੰ ਪੁਰਾਣਾ ਗੱਟੂ ਲਾ ਦੇ ਚਾਹੇ, ਜਿਹੜਾ ਉਹ ਹਰਾ ਨਿਕਲਿਆ ਉਹਨੂੰ ਉਹ ਹਰੇ ਨਾਲ ਲਾ ਦੇ। ਹਾਂ। ਹਾਂ, ਉਹ ਨਿਕਲਣਾ ਹੀ ਨਹੀਂ, ਇੱਕ ਅੱਧਾ ਬੈਗ ਮਸਾਂ ਹੋ ਜੇ ਉਹ।